ਬੋਲੇ ਸੋ ਨਿਹਾਲ ਦੇ ਜੈਕਾਰੇ ਲਾਉਂਦੀ ਇਸ ਮਾਂ ਦੇ ਅੱਗੇ ਸਿਰ ਝੁਕਦਾ ਹੈ। ਇਸ ਮਾਂ ਨੇ ਆਪਣਾ ਜਵਾਨ ਪੁੱਤ ਦੇਸ਼ ਤੋਂ ਵਾਰ ਦਿੱਤਾ ਹੈ। ਇਹ ਤਸਵੀਰ ਹੈ ਕਰਮਜੀਤ ਸਿੰਘ ਦੀ, ਜੋ ਜੰਮੂ ਕਸ਼ਮੀਰ ਦੇ ਵਿੱਚ ਸ਼ਹੀਦ ਹੋ ਗਿਆ। ਦੋ ਮਹੀਨੇ ਬਾਅਦ ਕਰਮਜੀਤ ਦਾ ਵਿਆਹ ਸੀ। ਉਸ ਦੀ ਮ੍ਰਿਤ ਦੇਹ ਜਦੋਂ ਵਾਪਸ ਆਈ ਤਾਂ ਮਾਂ ਨੇ ਬੋਲੇ ਸੋ ਨਿਹਾਲ ਦੇ ਜੈਕਾਰਿਆਂ ਦੇ ਨਾਲ ਆਪਣੇ ਪੁੱਤ ਨੂੰ ਅੰਤਿਮ ਵਿਦਾਈ ਦਿੱਤੀ। ਇਹ ਵੀਡੀਓ ਉਹਨਾਂ ਤੱਕ ਵੀ ਜ਼ਰੂਰ ਪਹੁੰਚਾਇਓ ਜੋ ਸਿੱਖਾਂ ਦੀ ਦੇਸ਼ ਭਗਤੀ ਅਤੇ ਦੇਸ਼ ਪ੍ਰਤੀ ਵਫਾਦਾਰੀ ਤੇ ਸ਼ੱਕ ਕਰਦੇ ਨੇ। ਸਲਾਮ ਹੈ ਐਸੇ ਵੀਰ ਸਪੂਤ ਨੂੰ, ਕਰਮਜੀਤ ਸਿੰਘ ਦੀ ਸ਼ਹਾਦਤ ਨੂੰ ਸਜਦਾ ਕਰਦੇ ਹਾਂ ਔਰ ਧੰਨ ਹੈ ਇਹ ਮਾਂ ਔਰ ਇਸ ਦੇ ਅੱਗੇ ਵੀ ਸੀਸ ਨਿਭਦਾ ਹੈ, ਜਿਸ ਨੇ ਏਡੀ ਦਲੇਰੀ ਦੇ ਨਾਲ ਆਪਣਾ ਪੁੱਤ ਦੇਸ਼ ਤੋਂ ਵਾਰ ਦਿੱਤਾ।